ਗਾਹਾਂ ਨੂੰ ਨਾ ਬੋਲਦੀ ਮੈਨੂੰ, ਤੈਨੂੰ ਮੈਂ ਦੱਸਦਾ ਗੱਲ।
ਗੱਲ ਸੁਣੋ ਯਾਰ ਬਾਈ, ਜਦਾ ਸਰਪੰਚ ਕੋਲੇ ਤੁਸੀਂ
ਦੁਬਾਰੇ ਸਿਰ ਪੜਵਾਊ ਇਹ, ਸਰਪੰਚ ਨੂੰ ਸਮਝਾ ਦੇ।
ਸਰਪੰਚ ਕਾਹਦੇ ਖਾਤਰ ਹੈਗਾ?
ਉਹ ਯਾਰ, ਇਹਦਾ ਗਲਤੀ ਆ ਯਾਰ।
ਗਲਤੀ ਕੀ, ਕੀ ਗਲਤੀ ਹੈ ਬਈ, ਦੱਸ।
ਗਲਤੀ ਵੀਰੇ, ਇਹਨੇ ਕਮੈਂਟ ਕੀਤਾ ਗਾ ਯਾਰ ਪਹਿਲਾਂ, ਮੈਂ ਐਂ ਬੋਲਿਆ ਕਿ ਮੈਂ ਕਿਹਾ ਮੁੰਡਾ ਯਾਰ ਕੋਈ ਗਲਤੀ ਨਹੀਂ ਹੈਗੀ ਮੁੰਡੇ 'ਚ।
ਅੱਛਾ।
ਇਹ ਕਹਿੰਦਾ ਕੁੜੀ ਸਹੀ ਹੈ।
ਆ ਜਿਹੜਾ ਹੁਣ ਸਿਲਸਿਲਾ ਚੱਲਦਾ ਸੀਗਾ, ਤੈਂ ਕੀ ਕਰਿਆ ਉਹਦੇ ਚ?
ਮੈਂ ਤਾਂ ਇਹ ਕਿਹਾ ਵੀ ਕੁੜੀ ਸਹੀ ਹੈ।
ਅੱਛਾ।
ਇਹ ਕਹਿੰਦਾ ਮੁੰਡਾ ਸਹੀ ਹੈ।
ਨਹੀਂ, ਫਿਰ ਤੁਹਾਨੂੰ ਕੀ ਮਿਲਿਆ?
ਯਾਰ ਮੇਰੀ ਉਦੋਂ ਬਾਅਦ ਦੇਖ, ਕਮੈਂਟ ਤੋਂ ਬਾਅਦ ਅਸੀਂ ਮਿਲੇ।
ਹਾਂ।
ਮੈਂ ਇਹਨੂੰ ਪੁੱਛਿਆ।
ਹਾਂ।
ਪਹਿਲਾਂ ਇਹਨੇ ਮੇਰੀ ਬਾਂਹ ਤੇ ਮਾਰਿਆ, ਫਿਰ ਮੈਥੋਂ ਸਿਰ ਤੇ ਵੱਜਿਆ।
ਮੇਰਾ ਕੀ ਕਸੂਰ ਸੀ, ਸਿਰ ਪਾੜਤਾ?
ਨਹੀਂ, ਸਿਰ ਪਾੜਤਾ, ਇੱਕ ਮਿੰਟ, ਕਿਸੇ ਦੀ ਗੱਲ ਆ, ਕਿਸੇ ਦੀ ਬਾਤ ਆ, ਸੋਸ਼ਲ ਮੀਡੀਆ ਨੇ ਮੰਨ ਲੈ ਗੱਲ ਚੱਕ ਲਈ, ਤੁਹਾਨੂੰ ਕੀ ਮਿਲਿਆ ਉਹਦੇ ਵਿੱਚੋਂ? ਤੇਰੇ ਕਿੰਨੇ ਰੁਪਏ ਲੱਗੇ ਨੇ ਥਾਣੇ 'ਚ?
5 ਲੱਗ ਗਿਆ ਜੀ।
ਤੇਰਾ?
8000 ਮੈਥੋਂ ਲੈ ਗਏ।
ਫੇਰ ਤੁਹਾਨੂੰ ਕੀ ਮਿਲਿਆ? ਉਹ ਪਤੰਦਰੋ, ਕਈ ਵਾਰੀ ਨਾ ਇਹ ਹੁੰਦਾ ਹੁੰਦਾ ਹੈਗਾ, ਇਹ ਰਲੀ ਮਿਲੀ ਸਾਜ਼ਿਸ਼ ਹੁੰਦੀ ਹੈਗੀ। ਉਹਨਾਂ ਦਾ ਕੰਮ ਹੈਗਾ, ਕਹਿੰਦਾ ਬੇਸ਼ਰਮਾਂ ਦੀ ਡੁੱਲ ਗਈ ਦਾਲ, ਅਸੀਂ ਤਾਂ ਭੂੰਜੀ ਖਾਵਾਂਗੇ, ਠੀਕ ਹੈ ਨਾ? ਤੁਸੀਂ ਐਵੇਂ ਹੀ ਆਪਦੇ ਸਿਰ ਪੜਵਾਈ ਜਾਂਦੇ ਹੋ ਯਾਰ, ਕੀ ਤੁਹਾਨੂੰ ਮਿਲਦਾ ਹੈਗਾ ਇਹ ਗੱਲਾਂ ਦਾ, ਹੈ? ਅਗਲੇ ਦੀ ਗੱਲ, ਅਗਲੇ ਦੀ ਬਾਤ।
ਉਹ ਯਾਰ। ਸਰਪੰਚ, ਮੈਂ ਇੰਨੀ ਗੱਲ ਹੀ ਕਹੀ ਸੀ, ਮੈਂ ਕਿਹਾ ਮੁੰਡਾ ਸਹੀ ਆ ਬਈ, ਠੀਕ ਹੈ ਨਾ?
ਮੈਂ ਇਹ ਕਿਹਾ ਸੀ ਵੀ ਕੁੜੀ ਸਹੀ ਆ ਵੀ ਕੀ।
ਫਿਰ ਕੀ ਮਿਲਿਆ ਤੁਹਾਨੂੰ, ਮਿਲ ਕੀ ਗਿਆ ਹੁਣ? ਆ ਤੁਹਾਡੇ ਮੂਹਰੇ ਨਤੀਜਾ ਤੁਹਾਡੇ ਸਾਹਮਣੇ ਹੈਗਾ। ਅੱਗੇ ਤੋਂ ਵੀ ਤੁਸੀਂ ਸੰਕੇਪ ਕਰੋ, ਕਿਸੇ ਦੀ ਕੋਈ ਗੱਲ ਹੈਗੀ, ਬਾਤ ਹੈਗੀ, ਕਿਸੇ ਦੇ ਮਗਰ ਉਦੋਂ ਲੱਗੀਦਾ ਹੁੰਦਾ ਹੈਗਾ ਜਦੋਂ ਜਮਾ ਐਨ ਜਮਾ ਤਹਿ ਤੱਕ ਵਗ ਜਾਓ। ਇਹ ਨਹੀਂ ਵੀ ਚੱਕ ਕੇ ਮੂੰਹ ਹੀ ਬਿਨਾਂ ਗੱਲੋਂ। ਤੂੰ ਤਾਂ ਅਗਲੇ ਨੂੰ ਭੈਣ ਮੰਨ ਲਿਆ, ਤੈਨੂੰ ਕੀ ਮੰਨਿਆ ਵੀ? ਤੈਨੂੰ ਵੀ ਮੈਂ ਪੁੱਛਦਾ, ਤੈਨੂੰ ਕੀ ਮੰਨਿਆ? ਮਾੜੀ ਮੋਟੀ ਦੇਖ ਕੇ ਗੱਲ ਕਰਿਆ ਕਰੋ, ਐਵੇਂ ਨਾ ਅਗਲੇ ਦੇ ਮਗਰ ਚੱਕ ਕੇ ਠੁੱਡਾ ਪੈ ਜਾਇਆ ਕਰੋ। ਉਹਨਾਂ ਦਾ ਕੰਮ ਹੈਗਾ, ਬੇਸ਼ਰਮਾਂ ਦੀ ਡੁੱਲ ਗਈ ਦਾਲ, ਅਸੀਂ ਤਾਂ ਭੂੰਜੀ ਖਾਵਾਂਗੇ। ਹੁਣ ਤੁਸੀਂ ਦੱਸੋ ਕਿਵੇਂ ਕਰਨਾਗਾ? ਆਪਦਾ ਹੱਥ ਮਿਲਾਓ ਤੇ ਘਰਾਂ ਨੂੰ ਜਾਓ ਭਾਈ।
ਅਸੀਂ ਤਾਂ ਕੀ ਕਹਿਣਾ ਬਸ, ਆਪਾਂ ਤਾਂ ਗੱਲ ਹੀ ਨਹੀਂ ਕਰਦੇ ਹੁਣ ਉਹਨਾਂ ਬਾਰੇ।
ਹਾਂ ਹਾਂ, ਆਪਦੇ ਹੱਥ ਮਿਲਾਓ ਭਾਈ, ਆਪਦੇ ਹੱਥ। ਆਹ ਲਓ, ਠੀਕ ਹੈ, ਹੁਣ ਤੁਸੀਂ ਖੁਸ਼ ਹੋਗੇ? ਜਾਓ ਜਾਓ, ਘਰਾਂ ਨੂੰ ਚਲੋ ਭਾਈ। ਓਕੇ ਜੀ।